ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰ੍ਹਾਂ ਹਲੇ ਵੀ ਧੜੱਲੇ ਦੇ ਨਾਲ fastway cable ਦੀਆਂ ਤਾਰਾਂ ਨੂੰ ਵੱਢਿਆ ਟੁੱਕਿਆ ਜਾ ਰਿਹਾ। ਜਿਹੜੇ ਲੋਕ ਨੇ ਉਹ ਵਾਂਝੇ ਹੋ ਰਹੇ ਨੇ ਗੁਰਬਾਣੀ ਦੇ ਪ੍ਰਸਾਰਣ ਤੋਂ। ਜਦੋਂ ਕੰਪਨੀ ਦੇ EMPLOYE ਜਾ ਕੇ ਦੇਖਦੇ ਨੇ ਤਾਂ ਦੇਖਦੇ ਨੇ ਕਿ ਉਹਨਾਂ ਦੀਆਂ ਤਾਰਾਂ ਵੱਢੀਆਂ ਟੁੱਕੀਆਂ ਜਾਂਦੀਆਂ ਨੇ, ਜਿਸ ਕਰਕੇ ਕੰਪਨੀ ਨੂੰ ਭਾਰੀ ਨੁਕਸਾਨ ਉਠਾਉਣਾ ਪੈ ਰਿਹਾ। ਪਿਛਲੇ ਦਿਨੀ ਮਾਨਯੋਗ ਹਾਈ ਕੋਰਟ ਨੇ ਵੀ ਫੈਸਲਾ ਸੁਣਾਇਆ ਸੀ, ਜਿੱਥੇ ਕਿ ਜੋ ਟੈਂਡਰ ਟੈਂਡਰ ਰੱਦ ਕੀਤੇ ਗਏ ਸੀ, ਉਹਨਾਂ ਨੂੰ ਮੁੜ ਬਹਾਲ ਕਰਨ ਦੇ ਜਿਹੜੇ ਹੁਕਮ ਨੇ ਉਹ ਕਿਤੇ ਨਾ ਕਿਤੇ ਜਾਰੀ ਕੀਤੇ ਗਏ ਸਨ। ਪਟਿਆਲਾ ਦੀ ਜੇਕਰ ਗੱਲ ਕਰੀਏ, ਇਲਾਕਿਆਂ ਦੀ ਗੱਲ ਕਰੀਏ, ਤਾਂ ਇੱਥੋਂ ਲੋਕਾਂ ਦੇ ਘਰਾਂ ਦੇ ਅੱਗਿਓਂ, ਕੋਠਿਆਂ ਉੱਪਰੋਂ, ਖੰਭਿਆਂ ਤੋਂ ਤਾਰਾਂ ਜਿਹੜੀਆਂ ਨੇ ਉਹ ਵੱਢੀਆਂ ਟੁੱਕੀਆਂ ਜਾ ਰਹੀਆਂ ਨੇ ਫਾਸਟਵੇ ਦੀਆਂ। ਪਟਿਆਲੇ ਦੇ ਬਿਸ਼ਨ ਨਗਰ ਤੇ ਬੈਂਕ ਕਲੋਨੀ ਦੀ ਜੇਕਰ ਗੱਲ ਕਰੀਏ ਤਾਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰ੍ਹਾਂ ਹਲੇ ਵੀ ਧੜੱਲੇ ਦੇ ਨਾਲ fastway cable ਦੀਆਂ ਤਾਰਾਂ ਨੂੰ ਵੱਢਿਆ ਟੁੱਕਿਆ ਜਾ ਰਿਹਾ ਤੇ ਨੁਕਸਾਨ ਹੋ ਰਿਹਾ ਕੰਪਨੀ ਦਾ ਤੇ ਨਾਲ ਉਹਨਾਂ ਲੋਕਾਂ ਦਾ, ਜਿਹੜੇ ਲੋਕ ਨੇ ਉਹ ਵਾਂਝੇ ਹੋ ਰਹੇ ਨੇ ਗੁਰਬਾਣੀ ਤੋਂ, ਗੁਰਬਾਣੀ ਦੇ ਪ੍ਰਸਾਰਣ ਤੋਂ ਤੇ ਪਟਿਆਲਾ ਕਾਲੀ ਮਾਤਾ ਮੰਦਿਰ ਦੇ ਧਾਰਮਿਕ ਸਥਲ ਦੇ ਦਰਸ਼ਨ ਕਰਨ ਦੇ ਲਈ ਜੋ ਘਰ ਦੇ ਵਿੱਚ cable ਦੇ ਵਿੱਚ ਉਹਨਾਂ ਨੂੰ ਚੈਨਲ ਦਿਖਾਈ ਦੇ ਰਿਹਾ, ਕਿਉਂਕਿ ਲਗਾਤਾਰ ਸ਼ਿਕਾਇਤਾਂ ਲੋਕਾਂ ਦੀਆਂ ਆ ਰਹੀਆਂ ਨੇ ਕਿ ਉਹਨਾਂ ਦੇ ਘਰਾਂ ਤੋਂ ਕਨੈਕਸ਼ਨ ਫਾਸਟਵੇ ਦੇ ਹਟਾਏ ਜਾ ਰਹੇ ਨੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ। ਤੇ ਬੈਂਕ ਕਲੋਨੀ ਦੀ ਗੱਲ ਕਰੀਏ, ਬਿਸ਼ਨਪੁਰਾ ਦੀ ਗੱਲ ਕਰੀਏ, ਪਟਿਆਲਾ ਦੀ, ਤਾਂ ਤੁਹਾਡੇ ਸਾਹਮਣੇ ਤਸਵੀਰਾਂ ਨੇ ਕਿ ਘਰਾਂ ਦੇ ਅੱਗੋਂ ਦੀ fastway ਕੰਪਨੀ ਦੀਆਂ ਤਾਰਾਂ ਜਾ ਰਹੀਆਂ ਨੇ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਮਰਹੂਮ ਵਾਂਝਾ ਕੀਤਾ ਜਾ ਰਿਹਾ ਫਾਸਟਵੇ ਦੇ ਚੈਨਲਾਂ ਤੋਂ, ਜਿਸ ਤੋਂ ਲੈ ਕੇ ਸ਼ਿਕਾਇਤ ਲਗਾਤਾਰ ਦਰਜ ਕਰਵਾਉਣ ਲਈ ਪਹੁੰਚ ਰਹੇ ਨੇ। ਫੋਨ ਕਾਲਸ ਆਉਂਦੇ ਨੇ ਕਿ ਉਹਨਾਂ ਦੇ ਘਰ fastway cable ਨਹੀਂ ਆਉਂਦੀ। ਜਦੋਂ ਕੰਪਨੀ ਦੇ EMPLOYE ਜਾ ਕੇ ਦੇਖਦੇ ਨੇ ਤਾਂ ਦੇਖਦੇ ਨੇ ਕਿ ਉਹਨਾਂ ਦੀਆਂ ਤਾਰਾਂ ਵੱਢੀਆਂ ਟੁੱਕੀਆਂ ਜਾਂਦੀਆਂ ਨੇ, ਜਿਸ ਕਰਕੇ ਕੰਪਨੀ ਨੂੰ ਭਾਰੀ ਨੁਕਸਾਨ ਉਠਾਉਣਾ ਪੈ ਰਿਹਾ। ਉੱਥੇ ਹੀ ਲੋਕ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਮਨਪਸੰਦ ਚੈਨਲ ਨੇ ਉਹਨਾਂ ਤੋਂ ਵਾਂਝੇ ਹੋ ਰਹੇ ਨੇ, ਕਿਉਂਕਿ ਲਗਾਤਾਰ ਜੋ ਧਾਰਮਿਕ ਚੈਨਲ ਨੇ, ਉਹਨਾਂ ਦੇ ਆਪਣੇ ਚੈਨਲ ਨੇ, ਗੁਰੂ ਗੁਰਧਾਮਾਂ ਦੇ ਜੋ ਚੈਨਲ ਨੇ, ਉਹਨਾਂ ਚੈਨਲਾਂ ਤੋਂ ਵਾਂਝੇ ਹੋ ਰਹੇ ਨੇ। ਘਰ ਦੇ ਵਿੱਚ ਗੁਰਬਾਣੀ ਸੁਣਦੇ ਸੀ, ਉਹ ਹੁਣ ਨਹੀਂ ਸੁਣ ਪਾ ਰਹੇ ਤੇ ਲਗਾਤਾਰ ਕੰਪਨੀ ਫਾਸਟਵੇ ਨੂੰ ਸ਼ਿਕਾਇਤ ਵੀ ਕਰ ਰਹੇ ਨੇ ਕਿ ਉਹਨਾਂ ਦੇ ਘਰਾਂ ਦੇ ਵਿੱਚ fastway network ਨਹੀਂ ਆ ਰਿਹਾ, ਪਰ ਜਦੋਂ ਚੈੱਕ ਕੀਤਾ ਜਾਂਦਾ ਤੇ ਪਤਾ ਲੱਗਦਾ ਹੈ ਕਿ ਉਹਨਾਂ ਦੀਆਂ ਤਾਰਾਂ ਨੁਕਸਾਨੀਆਂ ਗਈਆਂ ਨੇ, ਕੱਟ ਦਿੱਤੀਆਂ ਗਈਆਂ ਨੇ, ਵੱਢ ਦਿੱਤੀਆਂ ਗਈਆਂ ਨੇ। ਤੇ ਦੱਸ ਦਈਏ ਕਿ ਪਿਛਲੇ ਦਿਨੀ ਮਾਨਯੋਗ ਹਾਈ ਕੋਰਟ ਨੇ ਵੀ ਫੈਸਲਾ ਸੁਣਾਇਆ ਸੀ, ਜਿੱਥੇ ਕਿ ਜੋ ਟੈਂਡਰ ਲਗਾਤਾਰ ਟੈਂਡਰ ਰੱਦ ਕੀਤੇ ਗਏ ਸੀ, ਉਹਨਾਂ ਨੂੰ ਮੁੜ ਬਹਾਲ ਕਰਨ ਦੇ ਜਿਹੜੇ ਹੁਕਮ ਨੇ ਉਹ ਕਿਤੇ ਨਾ ਕਿਤੇ ਜਾਰੀ ਕੀਤੇ ਗਏ ਸਨ। ਉੱਥੇ ਹੀ ਅਗਲੀ ਤਾਰੀਖ ਵੀ ਦਿੱਤੀ ਗਈ ਹੈ ਤਾਂ ਜੋ ਰਿਪੋਰਟ ਜਿਹੜੀ ਹੈਗੀ ਹੈ ਪੁਲਿਸ ਨੂੰ ਪੇਸ਼ ਕਰਨ ਦੀ ਗੱਲ ਕਹੀ ਗਈ ਹੈ, ਕਿਉਂਕਿ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਅਲੱਗ-ਅਲੱਗ ਸ਼ਹਿਰਾਂ, ਪਟਿਆਲਾ ਦੀ ਜੇਕਰ ਗੱਲ ਕਰੀਏ, ਇਲਾਕਿਆਂ ਦੀ ਗੱਲ ਕਰੀਏ ਤਾਂ ਇੱਥੋਂ ਲੋਕਾਂ ਦੇ ਘਰਾਂ ਦੇ ਅੱਗਿਓਂ, ਕੋਠਿਆਂ ਉੱਪਰੋਂ, ਖੰਭਿਆਂ ਤੋਂ ਤਾਰਾਂ ਜਿਹੜੀਆਂ ਨੇ ਉਹ ਵੱਢੀਆਂ ਟੁੱਕੀਆਂ ਜਾ ਰਹੀਆਂ ਨੇ ਫਾਸਟਵੇ ਦੀਆਂ, ਜਿਸ ਕਰਕੇ ਲੋਕਾਂ ਨੂੰ ਫਾਸਟਵੇ ਦੇ ਚੈਨਲ, ਖਾਸ ਕਰਕੇ ਗੁਰਬਾਣੀ ਪ੍ਰਸਾਰਣ ਦੇ ਚੈਨਲ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਲਾਈਵ ਪ੍ਰਸਾਰਣ ਤੋਂ ਵਾਂਝਾ ਹੋਣਾ ਪੈ ਰਿਹਾ। ਉਹਨਾਂ ਨੂੰ ਨਹੀਂ ਆਪਣੇ ਕੇਬਲ ਟੀਵੀ ਤੇ ਚੈਨਲ ਦੇਖਣ ਨੂੰ ਮਿਲਦੇ, ਜਿਸ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਏ।